ਜੀ ਓ ਸੋਹਣਿਓ, ਸੰਗਤਾਂ ਅੱਗੇ ਬੇਨਤੀ ਕਰਦੇ ਆਂ ਜੀ, ਵੀ 1 ਹਾੜ ਦਾ ਸਾਡਾ ਭੰਡਾਰਾ ਐ, ਬਜ਼ੁਰਗਾਂ ਦਾ ਭੰਡਾਰਾ 1 ਹਾੜ ਦਾ। ਹੁੰਮ ਹੁਮਾ ਕੇ ਸੰਗਤਾਂ ਅੱਗੇ ਬੇਨਤੀ ਐ ਵੀ ਜਲਦੀ ਤੋਂ ਜਲਦੀ ਮੇਲੇ ਤੇ ਪਹੁੰਚਣਾ ਜ਼ਰੂਰ ਵਾਸਤੇ। ਹਾਂ ਵੀ 1 ਹਾੜ ਦਾ ਭੰਡਾਰਾ ਹੁੰਦਾ ਸਾਡਾ, 1 ਹਾੜ ਦਾ। ਹਾਂਜੀ, ਜ਼ਰੂਰ ਦਰਸ਼ਨ ਦਿਓ। ਬਾਕੀ ਦੇਖ ਰਿਹਾ ਵੀ ਤੇਰਾ ਨਾਮ ਵੀ ਐਸਪੀ। ਜੀ। ਜਦੋਂ ਭੰਡਾਰਾ ਹੁੰਦਾ ਨਾ, ਖੁਸ਼ੀ ਇੰਨੀ ਹੁੰਦੀ ਆ ਕਿ ਰਹਿ ਰੱਬ ਦਾ ਨਾਂ।
ਜੀ, ਜੀ।
ਮਹਿੰਦੀ ਦੀ ਰਸਮ ਵੀ ਸਾਰੀ ਕਰਦੇ ਆ।
ਜੀ।
ਫਿਰ ਰਾਤ ਨੂੰ ਗਾਉਣ ਵਜਾਉਣ ਸਾਰੀ ਰਾਤ ਚੱਲਦਾ ਕਵਾਲ।
ਜੀ।
ਬਹੁਤ ਰੰਗ ਵਰ੍ਹਦੇ ਆ।
ਜੀ।
ਹਾਂ ਬਈ, ਬਹੁਤ ਰੰਗ ਵਰ੍ਹਦੇ ਆ। ਬਾਕੀ ਗੱਲ ਇਹ ਰਹਿਮਤਾਂ ਵਾਲੇ ਨਾ ਕਿਤੇ ਕਿਤੇ ਜਦ ਮੇਰੇ ਤੇ ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ ਤੋਂ ਹਾਜ਼ਰ ਹੋਏ ਆ ਨਾ,
ਜੀ।
ਉਦੋਂ ਇਹ ਸਾਰਾ ਪਰਿਵਾਰ ਨਾ ਟਾਂਚ ਮੰਨਦਾ ਸੀ।
ਜੀ।
ਟਾਂਚ ਮੰਨਦੇ ਸੀ, ਬੁਰਾ ਮੰਨਦੇ ਸੀ ਵੀ ਊਈਂ ਮਕਰ ਕਰਦਾ।
ਜੀ।
ਫਿਰ ਜਦੋਂ ਇਹਨਾਂ ਨੇ ਚਾਨਣ ਦਿਖਾਉਣ ਤੇ ਆਇਆ, ਫਿਰ ਦਿਖਾਤਾ ਚਾਨਣ, ਫਿਰ ਤਾਂ ਪੈਰ ਫੜ ਕੇ ਤੋਬਾ ਤੋਬਾ ਕਰਨ ਲੱਗ ਗਏ, ਬਾਪੂ ਰਹਿਮਤ ਆ ਬਾਬਿਆਂ ਦੀ, ਰਹਿਮਤ ਆ ਬਾਬਿਆਂ ਦੀ, ਸੁੱਖ ਸ਼ਾਂਤੀ ਰੱਖਣ ਪਰਿਵਾਰ 'ਚ।
ਜੀ। ਜੀ।
ਕਿਤੇ ਕਿਤੇ ਐਸਾ ਹੁੰਦਾ, ਮੂਡ 'ਚ ਆਏ, ਆਪਣੇ ਮੂਡ 'ਚ ਆਏ, ਰਾਤ ਨੂੰ ਸੁੱਤੇ ਪਏ, ਰਾਤ ਦੇ 3 ਵਜੇ ਜਾਂ 2:30 ਵਜੇ ਆ, ਅਸੀਂ ਸੁੱਤੇ ਹੁੰਦੇ ਆਂ ਸਰ੍ਹਾਣਾ ਲਾ ਕੇ, ਇਹਨਾਂ ਦੀ ਰਹਿਮਤ ਐਸੀ ਹੁੰਦੀ ਆ, ਹਾਜ਼ਰ ਹੁੰਦੇ ਆ ਜਦੋਂ, ਫਿਰ ਸਾਡੀ ਆਵਾਜ਼ ਚੱਲਦੀ ਆ, ਹੱਕ, ਹੱਕ, ਹੱਕ।
ਜੀ। ਜੀ।
ਜਦ ਐਸੀ ਆਵਾਜ਼ ਚੱਲਦੀ ਆ ਨਾ, ਬੱਚੇ ਸਾਰੇ ਭੱਜ ਕੇ ਆ ਜਾਂਦੇ ਆ ਵੀ ਉਹ ਬਾਬਾ ਜੀ ਆ ਗਏ, ਬਾਬਾ ਜੀ ਆ ਗਏ, ਦਰਸ਼ਨ ਕਰੀਏ, ਆ ਜਾਓ ਬਾਬਾ ਜੀ, ਦਰਸ਼ਨ ਕਰੀਏ।
ਜੀ।
ਦਰਸ਼ਨ ਕਰਦੇ ਆ ਸਾਰੇ, ਆਣ ਕੇ ਮੱਥਾ ਮੁੱਥਾ ਟੇਕਦੇ, ਜਦ ਸਾਨੂੰ ਬੈਠਾ ਕਰਦੇ ਨੇ ਤਾਂ ਬਿਠਾਉਂਦੇ ਆ।
ਜੀ।
ਮਾਂ ਰੱਬ ਕਾ ਮੰਜੇ ਦੀਆਂ ਬਾਹੀਆਂ ਪਾਵੇ, ਤੋੜ ਤੋੜ ਕੇ ਉਹ ਜਗ੍ਹਾ ਤੇ ਚਲੇ ਜਾਂਦੇ ਦਰਬਾਰ ਤੇ।
ਜੀ।
ਉੱਥੇ ਸਲਾਮੀ ਦੇ ਕੇ ਫਿਰ ਮੁੜ ਆਉਂਦੇ ਆ ਪਿੱਛੇ ਨੂੰ। ਬਾਅਦ ਦਾ ਇੱਕ ਝੰਗੀ ਆ ਗਲ 'ਚ, ਇੱਕ ਪਜਾਮਾ ਤੇਲ। ਇਹ ਦੋਨੇ ਚੀਜ਼ਾਂ ਨੇ, ਚਾਹੇ ਹਾੜ ਹੈ, ਚਾਹੇ ਸਿਆਲ ਹੈ, ਚਾਹੇ ਮੀਂਹ ਪੈਂਦਾ, ਚਾਹੇ ਹਨੇਰੀ ਹੈ, ਕੁਝ ਵੀ ਆ। ਫਿਰ ਇਹ ਲੈ ਕੇ ਭੱਜ ਜਾਂਦੇ, 3 ਕਿਲੋਮੀਟਰ ਦਾ ਏਰੀਆ ਫੜ ਲੈਂਦੇ ਆ ਫਿਰ ਰਾਤ ਨੂੰ 3 ਵਜੇ।
ਜੀ।
ਫਿਰ ਲੈ ਜਾਂਦੇ ਆ ਦਬਲ ਕੇ ਦੂਰ ਤੱਕ ਭਜਾ ਕੇ। ਫਿਰ ਘੋੜੇ ਚਾਲ ਤੇ ਸਾਨੂੰ ਰੱਖਦੇ ਆ। ਜਿਸ ਮੌਕੇ ਰੋਡ ਤੇ ਚੜ੍ਹਦੇ ਆ, ਪੈਰ ਨੰਗੇ ਹੁੰਦੇ ਆ, ਉਸ ਟਾਈਮ ਸਾਡੇ ਪੈਰਾਂ ਦੀ ਆਵਾਜ਼ ਜਿਵੇਂ ਕਹੀਏ 2-2 ਕਿਲੋਮੀਟਰ ਤੱਕ ਜਾਂਦੀ ਆ। ਫਿਰ ਛੜੀ ਸਾਡੇ ਮੋਢੇ ਤੇ ਹੁੰਦੀ ਆ, ਜਿਹੜਾ 3 ਕਿਲੋਮੀਟਰ ਦਾ ਏਰੀਆ ਕੱਢ ਕੇ 1 ਘੰਟੇ 'ਚ ਵਾਪਸ ਆ ਜਾਂਦੇ ਆ।
ਜੀ।
ਉਸ ਟਾਈਮ ਸਾਡਾ ਜੇ ਕੋਈ ਹਾਲ ਦੇਖਣ ਵਾਲਾ ਹੋਵੇ, ਸਾਡੇ ਹੱਥ, ਪੈਰ, ਕੱਪੜੇ ਸਾਰਾ ਹੀ ਜਿਵੇਂ ਝੋਟਾ ਲਿਬੜਿਆ ਹੁੰਦਾ ਗਾਰੇ 'ਚ, ਐਂ ਲਿਬੜੇ ਹੁੰਦੇ ਆ। ਹਾਂ ਵੀ ਤੇ ਯਾਨੀ ਬਹੁਤ ਰੰਗ ਦਿਖਾਇਆ ਇਹਨਾਂ ਨੇ, ਕੋਈ ਕਸਰ ਨਹੀਂ ਛੱਡੀ, ਬੜੇ ਰੰਗ ਦਿਖਾਏ ਕਰਮਾਂ ਵਾਲਿਆਂ ਨੇ।
ਜੀ।
ਹਾਂ, ਜੋ ਮੰਗ ਮੰਗੀ ਇਹਨਾਂ ਨੇ ਦਿੱਤੀ ਹੈ।
ਪੂਰੀ।
ਹਾਂ ਵੀ, ਆਹ ਮੇਰੇ ਆਲੇ ਦੁਆਲੇ ਕਈਆਂ ਲੋਕਾਂ ਨੂੰ ਇੱਥੋਂ ਲਾਲ ਬਖਸ਼ੇ।
ਜੀ।
ਹਰ ਇੱਕ ਬੰਦਾ ਮਿਹਣਾ ਮਾਰਨ ਲੱਗ ਗਿਆ, ਬਾਬਾ ਤੂੰ ਆਪਣੇ ਘਰ ਵੱਲ ਵੀ ਨਜ਼ਰ ਪਾ।
ਜੀ।
ਬਾਬਾ ਆਪਣੇ ਘਰ ਵੱਲ ਵੀ ਨਜ਼ਰ ਪਾ, ਉਹਨਾਂ ਤੇ ਵੀ ਕਿਰਪਾ ਕਰ। ਤਿੰਨ ਲੜਕੀਆਂ ਹੋ ਗਈਆਂ।
ਜੀ।
ਯਾਰ ਛੋਟੀਆਂ ਛੋਟੀਆਂ ਦੋ ਬੱਚੀਆਂ, ਰੁਪਈਏ ਮੈਂ ਉਹਨਾਂ ਨੂੰ 10-10 ਦੇ ਦਿਆ ਕਰਾਂ, ਜਦੋਂ ਮੱਥਾ ਟੇਕਣ ਜਾਣਾ, ਬਹਿ ਜਾਣਾ ਤਿੰਨੇ ਪਿਓ ਪੁੱਤਾਂ ਨੇ, ਉਹਨਾਂ ਨੇ ਵੀ ਚੌਂਕੜੀਆਂ ਲਾ ਕੇ ਬਹਿ ਜਾਣਾ, ਛੋਟੀ ਛੋਟੀਆਂ ਭੋਰਾ ਭੋਰਾ ਬੱਚੀਆਂ।
ਜੀ।
ਉਹਨਾਂ ਨੇ ਹੱਥ ਕਰ ਲੈਣੇ, ਅੱਖਾਂ ਮੀਚ ਲੈਣੀਆਂ। ਦੇਖਿਆ ਬਾਬਾ, ਮੈਂ ਬਾਬੇ ਨੂੰ 10 ਰੁਪਈਏ ਦਿੱਤੇ, ਮੈਂ ਕਿਹਾ ਮੈਨੂੰ ਭਾਈ ਦੇ ਦੇ, ਬਾਬਾ ਭਾਈ ਨਹੀਂ ਦਿੰਦਾ। ਬੇਟਾ ਆਸ ਰੱਖੋ, ਇਹ ਸਭ ਦੀਆਂ ਝੋਲੀਆਂ ਭਰਦੇ ਆ, ਇਹ ਸਭ ਨੂੰ ਦਿੰਦੇ ਆ, ਬੀਜ ਦਿੰਦੇ ਆ, ਰੱਖੜੀਆਂ ਬੰਨ੍ਹਣ ਨੂੰ। ਜਿੱਦ ਐਸੀ ਹੋ ਗਈ, ਐਸੀ ਜਿੱਦ ਹੋ ਗਈ ਇਸ ਵੀ ਕਿ ਰਹਿ ਰੱਬ ਦਾ ਨਾਂ, ਜਿੱਦ ਹੋ ਗਈ, ਸਾਲ ਭਰ ਸਾਡੀ ਜਿੱਦ ਰਹੀ।
ਜੀ।
ਹਾਂ ਬਈ, ਅੱਛਾ ਬਾਬਾ ਤੇਰੀ ਮੌਜ ਹੈ, ਤੂੰ ਲੋਕਾਂ ਨੂੰ ਤੇ ਲਾਲ ਬਖਸ਼ਦਾ ਹੈ। ਅਸੀਂ ਵੀ ਤੇਰੇ ਚੰਗੇ ਮਾੜੇ ਸੇਵਾਦਾਰ ਹਾਂ।
ਜੀ।
ਤੂੰ ਸਾਡੇ ਤੇ ਵੀ ਰਹਿਮਤ ਕਰ ਦੇ।
ਰਹਿਮਤ ਕਰ।
ਉਹ ਬੱਚੀ ਦੀ ਪਿੱਠ ਢੱਕ ਦਿਓ।
ਜੀ।
ਕਿਰਪਾ ਕਰ ਦਿਓ, ਤਿੰਨ ਭੈਣਾਂ ਹੋ ਗਈਆਂ, ਇੱਕ ਭਾਈ ਦੇ ਦਿਓ ਉਹਨਾਂ ਨੂੰ ਰੱਖੜੀ ਬੰਨ੍ਹਣ ਨੂੰ।
ਜੀ।
ਰੱਖੜੀ ਬੰਨ੍ਹਣ ਨੂੰ ਇੱਕ ਭਾਈ ਦੇ ਦਿਓ, ਉਹ ਵੀ ਦੁਨੀਆ 'ਚ ਰਲ ਜਾਣ।
ਜੀ।
ਚਲੋ ਕਰਦਿਆਂ ਕਰਾਉਂਦਿਆਂ ਐਸੀ ਫਿਰ ਮਹਾਰਾਜਿਆਂ ਦੀ ਕਿਰਪਾ ਹੋਈ, ਯਾਨੀ ਫਿਰ ਜੋੜੇ ਭੇਜ ਤੇ।
ਅੱਛਾ ਜੀ।
ਇੱਕ ਕੁੜੀ, ਇੱਕ ਮੁੰਡਾ, ਜੋੜੇ ਭੇਜ ਤੇ ਫਿਰ ਕਰਮਾਂ ਵਾਲਿਆਂ ਨੇ।
ਜੈ ਜੈ।
ਹੁਣ ਅੱਜ ਉਹ ਦੇਖ ਕਿੰਨਾ ਸ਼ਰਾਰਤੀ ਹੈ ਛੋਟਾ ਜਿਹੜਾ ਇਹਨਾਂ ਦਾ ਬਾਬਿਆਂ ਦਾ ਮਰੀਜ਼ ਹੈ।
ਸ਼ਿਵ।
ਮਰੀਜ਼ ਦਾ ਕਿੰਨਾ ਸ਼ੈਤਾਨ ਹੈ ਕੁੜੀ ਉਹਦਾ।
ਸ਼ਿਵ।
ਹਾਂ ਜੀ। ਯਾਨੀ ਐ ਵੀ ਇਹ ਕਮੀਆਂ ਨਹੀਂ ਛੱਡਦੇ, ਸੱਚੇ ਇਰਾਦੇ ਨਾਲ ਮੰਗੋ ਨਾ, ਇਹ ਕਮੀਆਂ ਨਹੀਂ ਛੱਡਦੇ ਕਿਸੇ ਗੱਲ ਦੀ, ਵੀ ਉਹਨਾਂ ਨਹੀਂ ਰਹਿਣ ਦਿੰਦੇ।
ਜੀ। ਜੀ, ਜੀ।
ਕੁਛ ਨਹੀਂ ਸੀ ਹੁੰਦਾ ਸਾਡੇ ਕੋਲੇ ਜਿਹੜਾ ਇਹਨਾਂ ਦੇ ਜਿੱਦਣ ਦੇ ਲੜ ਲੱਗੇ ਆ, ਇਹਨਾਂ ਨੇ ਫੜ ਕੇ ਵਾਰੇ ਨਿਆਰੇ ਕਰਦੇ ਆ ਵੀ ਉਹ ਚੀਜ਼ ਕਿਹੜੀ ਜਿਹੜੀ ਨਹੀਂ ਸਾਨੂੰ ਦਿੱਤੀ।
ਜੀ।
ਹਰ ਇੱਕ ਚੀਜ਼ ਸਾਨੂੰ ਬਖਸ਼ ਦਿੱਤੀ ਹੈ ਇਹਨਾਂ ਨੇ।
ਜੀ।
ਬੜੀ ਰਹਿਮਤਾਂ ਵਾਲੇ ਆ ਸਰਕਾਰਾਂ, ਬਹੁਤ ਰਹਿਮਤਾਂ ਵਾਲੀਆਂ। ਜੋ ਆਉਂਦਾ, ਜੋ ਮਨ ਬਣਾ ਕੇ ਆਉਂਦਾ ਇੱਥੇ, ਜੋ ਮੰਗ ਮੰਗਦਾ, ਉਹਦੀ ਮੰਗ ਪੂਰੀ ਕਰਦੇ ਆ। ਹਾਂ, ਅਧੂਰੀ ਨਹੀਂ, ਪੂਰੀ ਕਰਦੇ ਆ, ਝੋਲੀਆਂ ਭਰਦੇ ਨੇ।
ਭਰਦੇ।
ਹਾਂ।